ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਲਗਾਏ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਤੇ ਵੱਡੇ ਵੱਡੇ ਆਰੋਪ। ਉਹਨਾਂ ਕਿਹਾ, ਕਰੋੜਾਂ ਦੀਆਂ ਜਾਇਦਾਦਾਂ ਮੱਲ ਕੇ 30 ਸਾਲਾਂ ਤੋਂ ਇਹ ਲੋਕ ਬੈਠੇ ਨੇ, ਜਿਸ ਦਾ ਨਤੀਜਾ ਅੱਜ ਜਥੇਦਾਰਾਂ ਨੂੰ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਣ ਨਾਲ ਲੱਗ ਰਿਹਾ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਰਾਜਾ, ਵਿਸ਼ੇਸ਼ ਰਿਪੋਰਟ ਦੇ ਨਾਲ। ਕੱਲ੍ਹ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ, ਜਿਨ੍ਹਾਂ ਨੂੰ ਇੱਕਦਮ ਹੀ ਜਦੋਂ ਸ੍ਰੀ ਅਕਾਲ ਤਖਤ ਤੋਂ ਵੀ ਕੱਢ ਦਿੱਤਾ ਗਿਆ ਸੀ, ਉਦੋਂ ਵੀ ਇਹਨਾਂ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀ, ਜਿਸ ਕਰਕੇ ਇਹ ਸਾਜ਼ਿਸ਼ ਦਾ ਸ਼ਿਕਾਰ ਹੋਏ ਸਨ। ਉਹਨਾਂ ਨੇ ਬੜੇ ਵੱਡੇ ਵੱਡੇ ਆਰੋਪ ਲਗਾਉਂਦਿਆਂ ਕਿਹਾ ਕਿ ਸਿੱਖਾਂ ਦੇ ਬੱਚਿਆਂ ਨੂੰ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮੈਡੀਕਲ ਕਾਲਜ ਦੇ ਵਿੱਚ ਜੋ ਫੀਸਾਂ ਨੇ, ਉਹ 85 ਲੱਖ ਰੁਪਇਆ 5 ਸਾਲ ਦਾ ਜਨਰਲ ਕੋਟੇ ਦਾ, ਤੇ ਹੁਣ ਸ਼ਾਇਦ ਕਹਿੰਦੇ 95 ਲੱਖ ਰੁਪਇਆ ਹੋ ਗਿਆ ਹੋਊਗਾ, ਜਿਹੜਾ ਕਿ ਜਲੰਧਰ ਆ ਕੇ 65 ਲੱਖ ਰਹਿ ਜਾਂਦਾ ਤੇ ਜੀਰਕਪੁਰ 65 ਲੱਖ ਹੈ। ਜੇ ਸੀਐਮਸੀ ਜਾਵੇ ਕੋਈ, ਉੱਥੇ ਕੋਈ ਕ੍ਰਿਸਚਨ ਭਾਈਚਾਰੇ ਨੂੰ ਅਗਰ ਅਡਾਪਟ ਕਰ ਲੈਂਦਾ ਤੇ ਉਹਨੂੰ ਫਿਰ ਉਹ 45 ਲੱਖ ਵਿੱਚ ਹੀ ਸੀਟ ਮਿਲ ਜਾਂਦੀ ਹੈ। ਉਹਨਾਂ ਕਿਹਾ 30-35 ਸਾਲ ਤੋਂ ਇਹ ਬਾਦਲ ਗਲਵਾ ਜਿਹੜਾ ਲੱਗਾ ਹੋਇਆ ਏ, ਇਹਨਾਂ ਨੂੰ ਬਸ ਇੱਕੋ ਕੰਮ ਏ, ਆਪਣੇ ਕਰੋੜਾਂ ਰੁਪਏ ਦੀਆਂ ਜਾਇਦਾਦਾਂ ਬਣਾਉਣੀਆਂ। ਈਵਨ ਕਿ ਉਹਨਾਂ ਕਿਹਾ ਕਈ ਜਾਇਦਾਦਾਂ ਤੇ ਨਾਮ ਹੀ ਇਹਨਾਂ ਦੇ ਬੋਲਦੀਆਂ ਜਿਹੜੀਆਂ ਹੈਗੀਆਂ ਗੁਰੂ ਘਰ ਦੀਆਂ ਨੇ। ਉਹਨਾਂ ਕਿਹਾ ਸੁੱਕੀਆਂ ਰੋਟੀਆਂ ਨੂੰ ਵੇਚਣ ਤੱਕ ਨਹੀਂ ਇਹਨਾਂ ਛੱਡਿਆ। ਉਹਨਾਂ ਕਿਹਾ ਇਹ ਤਾਂ ਇੰਨੇ ਘੋਟਾਲੇ ਇਹਨਾਂ ਦੇ ਕੱਢਾਂਗੇ, ਅਗਰ ਸਾਨੂੰ ਸੰਗਤ ਮੌਕਾ ਦਿੰਦੀ ਹੈ ਸ਼੍ਰੋਮਣੀ ਕਮੇਟੀ ਦਾ, ਤੇ ਅਸੀਂ ਕਦੇ ਵੀ ਸਿਆਸਤ ਵਿੱਚ ਨਹੀਂ ਆਵਾਂਗੇ ਤੇ ਨਾ। ਇਹ ਗੱਲਾਂ ਕੀਤੀਆਂ ਕੱਲ੍ਹ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਨੇ। ਉਹਨਾਂ ਨੇ ਕਿਹਾ ਕਿ ਪੰਥਕ ਅਕਾਲੀ ਲਹਿਰ ਦੇ ਅਧੀਨ ਜੋ ਅਸੀਂ ਸੇਵਾ ਕਰ ਰਹੇ ਹਾਂ 2015 ਤੋਂ, ਸਾਰੀ ਸੰਗਤ ਮੈਨੂੰ ਚੰਗੀ ਤਰ੍ਹਾਂ ਜਾਣਦੀ ਹੈ ਕਿ ਅਸੀਂ ਕਦੇ ਕੋਈ ਸਿਆਸਤ ਵਿੱਚ ਜਾਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸਾਡਾ ਮੇਨ ਮੋਟਿਵ ਇੱਕੋ ਹੀ ਹੈ ਕਿ ਇਹਨਾਂ ਮਹੰਤਾਂ ਕੋਲੋਂ ਤੇ ਇਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਕਰਨਾ, ਗਰੀਬ ਬੱਚਿਆਂ ਨੂੰ ਜੋ ਪੰਥਕ ਰਵਾਇਤਾਂ ਅਨੁਸਾਰ ਉਹਨਾਂ ਦੀ ਬਾਂਹ ਫੜਨੀ ਤੇ ਜਿਹੜੇ ਖਰਚੇ ਇਹ ਵੱਡੇ ਵੱਡੇ ਕਰਕੇ ਗਿਣਾ ਰਹੇ ਨੇ, ਛੋਟੇ ਛੋਟੇ ਖਰਚਿਆਂ ਨੂੰ ਉਹਨਾਂ ਉੱਤੇ ਕੰਟਰੋਲ ਕਰਨਾ। ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਨੇ ਸਾਰਾ ਇਹੀ ਕਿਹਾ ਹੈ ਕਿ ਜੋ ਵੀ ਇਹ ਕਾਰਗੁਜ਼ਾਰੀਆਂ ਇਹਨਾਂ ਨੇ ਕੀਤੀਆਂ, 30-35 ਸਾਲ ਹੋ ਗਏ, ਉਹ ਇਹਨਾਂ ਦੀਆਂ ਮਨ ਮਰਜ਼ੀਆਂ ਸੀ, ਜਿਸ ਨਾਲ ਇਹਨਾਂ ਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਲਈ ਹੈ।
ਇੱਥੇ ਬਸ ਨਹੀਂ ਕੀਤੀ, ਉਹਨਾਂ ਨੇ ਹੋਰ ਵੀ ਕਈ ਗੱਲਾਂ ਕੀਤੀਆਂ। ਉਹਨਾਂ ਕਿਹਾ ਕਿ ਇਹਨਾਂ ਦੇ ਕਹਿਣ ਤੇ ਹੀ ਸਜ਼ਾਵਾਂ ਲੱਗਦੀਆਂ। 2 ਦਸੰਬਰ ਦੇ ਸਜ਼ਾ ਤੇ ਵੀ ਉਹ ਬੋਲੇ। ਉਹਨਾਂ ਕਿਹਾ ਕਿ ਇਹਨਾਂ ਦੇ ਕਹਿਣ ਤੇ ਸਜ਼ਾਵਾਂ ਲੱਗਦੀਆਂ, ਇਹਨਾਂ ਦੇ ਕਹਿਣ ਤੇ ਜਥੇਦਾਰ ਬੋਲਦੇ, ਇਹਨਾਂ ਦੇ ਕਹਿਣ ਤੇ ਚੁੱਪ ਕਰ ਜਾਂਦੇ ਆ, ਪਰ ਜਦੋਂ ਤੱਕ ਇਹ ਟੋਲਾ ਉੱਥੋਂ ਨਹੀਂ ਨਿਕਲੇਗਾ, ਉਦੋਂ ਤੱਕ ਇਹ ਵਿਰਾਮ ਚਿੰਨ੍ਹ ਹੀ ਹੈ, ਉਦੋਂ ਤੱਕ ਇਹਦੇ ਤੇ ਵਿਰਾਮ ਨਹੀਂ ਲੱਗਣਾ। ਇਸ ਕਰਕੇ ਇਸ ਚਿੰਨ੍ਹ ਨੂੰ ਹਟਾਇਆ ਜਾਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਕੋਲੋਂ ਸਾਥ ਮੰਗਦੇ ਹਾਂ, ਤੁਸੀਂ ਆਪਣੇ ਸ਼ਹਿਰ ਸ਼ਹਿਰ, ਪਿੰਡ ਪਿੰਡ, ਮਹੱਲੇ ਮਹੱਲੇ 'ਚ ਬੂਥ ਕਮੇਟੀਆਂ ਬਣਾ ਕੇ ਪੰਥ ਅਕਾਲੀ ਲਹਿਰ ਦੇ ਨਾਲ ਜੁੜੋ ਤੇ ਸਾਨੂੰ ਤੁਸੀਂ ਸੇਵਾ ਦਾ ਮੌਕਾ ਦਿਓ। ਉਹਨਾਂ ਨੇ ਯਕੀਨ ਦਿਵਾਇਆ ਕਿ ਮੈਂ ਪ੍ਰੈਸ ਰਾਹੀਂ ਸਾਰਿਆਂ ਨੂੰ, ਮੀਡੀਆ ਨੂੰ ਇਹੀ ਕਹਿ ਰਿਹਾ ਵਾਂ ਕਿ ਮੇਰੀ ਗੱਲ ਲੋਕਾਂ ਤੱਕ ਪਹੁੰਚਾਓ ਕਿ ਪੰਥਕ ਅਕਾਲੀ ਲਹਿਰ ਕਦੇ ਵੀ ਸਿਆਸਤ ਵਿੱਚ ਨਹੀਂ ਆਏਗੀ। ਕੈਮਰਾਮੈਨ ਲਵਪ੍ਰੀਤ ਨਾਲ ਅਮਨਦੀਪ ਸਿੰਘ ਰਾਜਾ।
ਝੀਂਡਾ ਆ, ਭਾਵੇਂ ਨਲਵੀ ਆ, ਭਾਵੇਂ ਦਾਦੂਵਾਲ ਆ, ਇਹਨਾਂ ਨੇ ਇਮੀਡੀਏਟਲੀ ਆਪਣੀਆਂ ਆਪਣੀਆਂ ਪਾਰਟੀਆਂ ਦੇ ਨਾਂ ਰੱਖ ਕੇ ਮੈਦਾਨ 'ਚ ਆ ਗਏ। ਲੋਕਾਂ ਨੇ ਯਕੀਨ ਨਹੀਂ ਕੀਤਾ। ਅਸੀਂ ਇਸ ਕਰਕੇ ਮੈਂ ਤਕਰੀਬਨ 2015 ਤੋਂ ਲੱਗਾ ਹੋਇਆ ਤੇ ਮੈਂ 15 ਤੋਂ ਤੁਹਾਡੇ ਪਹਿਲਾਂ ਵੀ ਇੱਥੇ ਪ੍ਰੈਸ ਕਾਨਫਰੰਸ ਕਰ ਚੁੱਕਾ। ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਜਿਹੜੀ ਧਰਮ ਦੀ ਸ਼ਾਲਾ ਹੈ, ਇਹ ਜਿਹੜੀ ਧਰਮ ਦੀ ਧਰੋਹਰ ਹੈ, ਇਹਦੇ ਵਿੱਚ ਰਾਜਨੀਤਿਕ ਪਾਰਟੀਆਂ ਦਖਲਅੰਦਾਜ਼ੀ ਨਾ ਕਰਨ, ਕਿਉਂਕਿ ਨਿਰੋਲ ਧਰਮ ਦੀ ਗੱਲ ਕਰਨੀ। ਇਹਦੇ ਵਿੱਚ ਜਿਹੜੀ ਅਸੀਂ ਬੱਚਿਆਂ ਦੀ, ਮੈਂ ਤੁਹਾਨੂੰ ਮਿਸਾਲ ਦੇ ਤੌਰ ਤੇ ਦੱਸਦਾ ਕਿ ਸਾਡੇ MBBS college ਆ, ਗੁਰੂ ਰਾਮਦਾਸ ਮੈਡੀਕਲ ਕਾਲਜ, ਉਹਦੇ ਵਿੱਚ ਫੀਸ ਲੈ ਰਹੇ ਨੇ 85 ਲੱਖ ਰੁਪਇਆ 5 ਸਾਲਾਂ ਦੀ। ਜਲੰਧਰ, ਜੀਰਕਪੁਰ, DMC, CMC ਲੈ ਰਹੇ ਨੇ 65 ਲੱਖ ਜਨਰਲ ਕੋਟੇ 'ਚ। ਜੇ CMC ਦੇ ਵਿੱਚ ਚਲੇ ਜਾਵੇ ਬੱਚਾ, ਕ੍ਰਿਸਚਨ ਹੋਵੇ ਤਾਂ ਉਹਨੂੰ 45 ਲੱਖ ਦੇਣਾ ਪੈਂਦਾ। ਪਰ ਇਹ ਫੈਸਿਲਿਟੀ ਸਾਨੂੰ ਗੁਰੂ ਰਾਮਦਾਸ ਮੈਡੀਕਲ ਕਾਲਜ 'ਚ ਸਿੱਖ ਬੱਚੇ ਨੂੰ ਨਹੀਂ ਮਿਲਦੀ। ਉੱਥੇ ਪਹਿਲਾਂ 85 ਲੱਖ ਸੀ, ਅੱਜ 93 ਲੱਖ ਹੋ ਗਿਆ। ਤੋ ਇਹ ਏਡੀ ਵੱਡੀ ਸੰਸਥਾ, ਏਡਾ ਵੱਡਾ ਸਰਮਾਇਆ, ਉਹਦੇ ਬਾਵਜੂਦ ਕਿਸੇ ਗਰੀਬ ਬੱਚੇ ਨੂੰ ਉਹਦਾ ਫਾਇਦਾ ਨਾ ਹੋਵੇ ਤੇ ਇਹ ਸਾਡੇ ਗੁਰੂ ਨਾਨਕ ਸਾਹਿਬ ਦਾ ਇਹ ਮਿਸ਼ਨ ਨਹੀਂਗਾ ਕਿ ਤੁਸੀਂ ਪੈਸਾ ਪੋਲੀਟੀਕਲ ਆਪਣੀਆਂ ਸਰਕਾਰਾਂ ਬਣਾਉਣ ਤੇ ਲਾਓ, ਪਰਿਵਾਰ ਪਾਲਣ ਤੇ ਲਾਓ, ਜਾਇਦਾਦਾਂ ਬਣਾਉਣ ਤੇ ਲਾਓ। ਧਿਆਨ ਦਿਆਂਗੇ, ਯਾਤਰੂ ਨੂੰ ਕਮਰਾ, ਜਿਹੜੀਆਂ ਜ਼ਮੀਨਾਂ ਖੁਰਦ-ਬੁਰਦ ਹੋ ਰਹੀਆਂ ਨੇ, ਵੇਚੀਆਂ ਜਾ ਰਹੀਆਂ ਨੇ, ਤਬਾਦਲੇ ਹੋ ਰਹੇ ਨੇ, ਉਹਨਾਂ ਦਾ ਪਰਦਾ ਫਾਸ਼ ਕਰਾਂਗੇ। ਗੁਰੂ ਦੀ ਗੋਲਕ ਜਿਹੜੀ ਆ, ਨਜਾਇਜ਼ ਵਰਤੋਂ ਉਹਦੀ ਬੰਦ ਕਰਾਂਗੇ। ਇੱਕ ਗੁਰੂ ਦੇ ਸਿਧਾਂਤ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਥ ਤੇ ਗ੍ਰੰਥ ਦੇ ਸਿਧਾਂਤ ਸਾਨੂੰ ਲੜ ਲਾਇਆ ਸੀ, ਅਸੀਂ ਉਹਦੀ ਤਾਬਿਆ ਜਿਉਂਦੇ ਪਏ ਹਾਂ। ਅੱਜ ਅਸੀਂ ਅੰਮ੍ਰਿਤਪਾਨ ਕਰਨਾ ਹੋਵੇ ਤੇ ਪੰਜ ਸਿੰਘਾਂ ਤੋਂ ਲੈਂਦੇ ਹਾਂ।
ਪੰਜ ਪਿਆਰੇ, ਗੁਰੂ ਗ੍ਰੰਥ ਸਾਹਿਬ, ਉਹਨਾਂ ਦੀ ਆਤਮਾ, ਇਹ ਸਾਡੇ ਗੁਰੂ ਸਾਹਿਬ ਜੀ ਦਾ ਰੁਤਬਾ ਹੈ। ਇਸ ਰੁਤਬੇ ਨੂੰ ਅੱਜ ਸਾਡੇ ਲੀਡਰਾਂ ਨੇ, ਨਾਪਾਕ ਲੀਡਰਾਂ ਨੇ, ਪੇਸ਼ੇਵਰ ਲੀਡਰਾਂ ਨੇ, ਗੁਰੂ ਤੋਂ ਟੁੱਟੇ ਹੋਏ ਲੀਡਰਾਂ ਨੇ ਨੌਕਰ ਬਣਾਇਆ ਹੋਇਆ। ਤੋ ਨੌਕਰੀ ਕਰਕੇ ਦੱਸ ਰਹੇ ਨੇ ਕਿ ਅੱਜ ਅਸੀਂ ਵਾਕਿਆ ਹੀ ਨੌਕਰ ਹਾਂ। ਤੋ ਅਸੀਂ ਇਹ ਸਿਧਾਂਤ ਜਿਹੜੇ ਨੇ ਉਹ ਸੁਰੱਖਿਅਤ ਗੁਰੂ ਦੀ ਇੱਛਾ ਅਨੁਸਾਰ, ਗੁਰੂ ਦੀ ਇੱਛਾ ਅਨੁਸਾਰ, ਜਿਹਦੇ ਇੱਛਾ ਅਨੁਸਾਰ ਉਹ ਬਣੇ ਨੇ, ਉਸੇ ਇੱਛਾ ਅਨੁਸਾਰ ਅਕਾਲ ਤਖਤ ਸਾਹਿਬ ਤੋਂ ਲਾਗੂ ਹੋਣਗੇ ਤੇ ਅਕਾਲ ਤਖਤ ਸਾਹਿਬ ਦਾ ਰੁਤਬਾ ਸੁਤੰਤਰ ਹੋਊਗਾ, ਜਿਹੜਾ ਮੀਰੀ ਤੇ ਪੀਰੀ ਦੇ ਰੂਪ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਕਿ ਤੁਹਾਡਾ ਭਰਪੂਰ ਸਹਿਯੋਗ ਸਾਨੂੰ ਇਹ ਸਾਡਾ ਸੁਨੇਹਾ ਸੰਗਤ, ਸਿੱਖ ਸੰਗਤ ਦੇ ਪਿੰਡਾਂ ਤੱਕ ਪਹੁੰਚ ਜਾਵੇ, ਸ਼ਹਿਰਾਂ ਤੱਕ ਪਹੁੰਚ ਜਾਵੇ, ਤਾਂ ਕਿ ਸਾਡੀ ਜਿਹੜੀ ਸਾਲਾਂ ਤੋਂ ਕੀਤੀ ਹੋਈ ਮਿਹਨਤ ਆ ਉਹ ਥਾਂ ਸਿਰ ਪਵੇ, ਕਿਉਂਕਿ ਇਹ ਜਿਹੜਾ ਸਮਾਂ ਆ ਚੁੱਕਾ, ਪ੍ਰਬੰਧਕ ਕਮੇਟੀ ਤੇ 14-15 ਸਾਲ ਤੋਂ ਇਲੈਕਸ਼ਨ ਨਹੀਂ ਹੋ ਰਹੇ, ਨਾ ਸਰਕਾਰਾਂ ਹੋਣ ਦੇ ਰਹੀਆਂ ਨੇ। ਪਰ ਜਿਹੜੇ ਵੀ ਸਿਸਟਮ ਦੇ ਵਿੱਚ ਅੱਜ ਸਾਰੇ ਫਸੇ ਹੋਏ ਨੇ ਮਜਬੂਰੀ ਨੂੰ, ਇੱਕ ਤਾਂ ਕਿਸੇ ਵੀ ਹਾਲਤ ਦੇ ਵਿੱਚ ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨਹੀਂ ਆ ਸਕਦੀ ਜਿਹਦੇ ਵਿੱਚ ਇਲੈਕਸ਼ਨ ਹੋਣ। ਇੱਕ ਸੈਂਟਰ ਸਰਕਾਰ ਜਿੰਨਾ ਮਰਜ਼ੀ ਚਾਹੇ ਆਪਣਾ ਆਪਣਾ ਧੜਾ ਬਣਾ ਕੇ ਜਾਂ ਉਹਨਾਂ ਨੂੰ ਫਿਰ ਦੁਬਾਰਾ ਕਬਜ਼ਾ ਕਰਾਉਣ ਲਈ ਚਾਹੇ, ਤਾਂ ਅੱਜ ਸਿੱਖ ਕੌਮ ਸਾਡੇ ਨਾਲ ਖੜੀ ਹੋਵੇ ਤੇ ਅੱਜ ਇਸ ਤਰ੍ਹਾਂ ਨਹੀਂ ਹੋਊਗਾ। ਅੱਜ ਸਾਨੂੰ ਲੱਗਦਾ ਹੈ ਕਿ ਨਿਊਟਰਲ ਹੋ ਕੇ ਅਸੀਂ ਸਾਰੇ ਵੋਟਾਂ ਪਾ ਕੇ ਅਲੱਗ ਕਰ ਸਕਦੇ ਹਾਂ ਇਸ ਰਾਜਨੀਤੀ ਤੋਂ, ਤੇ ਅਸੀਂ ਇਸ ਗੁਰੂ ਨਾਨਕ ਦੀ ਸਰਕਾਰ ਦੇ ਆਸਰੇ ਅਸੀਂ ਆਪਣੀ ਕੌਮ ਨੂੰ, ਉਹਦੀ ਮੌਜੂਦਗੀ ਨੂੰ, ਉਹਦੀ ਹਯਾਤੀ ਨੂੰ ਬਚਾ ਸਕਦੇ ਹਾਂ, ਉਹਦੀ ਤਸੀਰ ਨੂੰ ਬਚਾ ਸਕਦੇ ਹਾਂ, ਉਹਦੀ ਉਹ ਪਰਉਪਕਾਰੀ ਕਰਨ ਵਾਲੇ ਸਿਧਾਂਤ ਬਚਾ ਸਕਦੇ ਹਾਂ। ਸੋ ਇਹ ਅਪੀਲ ਤੁਹਾਡੇ ਥਰੂ ਮੈਂ ਜਿਹੜੀ ਕਰ ਰਿਹਾ, ਤੁਹਾਨੂੰ ਇਹ 1-2 ਮਿੰਟ ਦੇ ਵਿੱਚ ਅਸੀਂ ਇਹਦਾ ਪ੍ਰੈਸ ਨੋਟ ਵੀ ਦੇ ਰਹੇ ਹਾਂ ਤੇ ਮੈਨੂੰ ਆਸ ਹੈ ਕਿ ਤੁਸੀਂ ਸਾਰੇ ਸਾਨੂੰ ਸਹਿਯੋਗ ਦਿਓਗੇ, ਕਿਉਂਕਿ ਅਸੀਂ ਇਹ ਪ੍ਰੋਮਿਸ ਕਰ ਰਹੇ ਹਾਂ ਸਾਰੀ ਸੰਗਤ ਅੱਗੇ ਕਿ ਅਸੀਂ ਜਿਹੜੀ ਤੁਸੀਂ ਧਰਮ ਦੀ ਵੋਟ ਸਾਨੂੰ ਦਿਓਗੇ, ਧਰਮ ਦੀ ਵੋਟ ਸਾਡੇ ਤੱਕ, ਸਾਡੀ ਸਪੋਰਟ ਤੱਕ ਲਿਆਉਣ ਲਈ ਉਪਰਾਲੇ ਕਰੋਗੇ, ਉਹਦੇ ਲਈ ਅਸੀਂ ਵਚਨ ਦਿੰਦੇ ਹਾਂ ਕਿ ਅਸੀਂ ਕਦੀ ਵੀ ਰਾਜਨੀਤੀ ਨਹੀਂ ਕਰਾਂਗੇ, ਧਰਮ ਦੀ ਸੇਵਾ ਕਮੇਟੀ ਰਾਹੀਂ ਹੀ ਕਰਾਂਗੇ, ਹੋਰ ਕੋਈ ਇਲੈਕਸ਼ਨ ਨਹੀਂ ਲੜਾਂਗੇ, ਨਾ ਸਾਡਾ ਕੋਈ ਮਕਸਦ ਹੈ। ਅਸੀਂ ਪੰਥਕ ਅਕਾਲੀ ਲਹਿਰ ਰਜਿਸਟ੍ਰੇਸ਼ਨ ਕਰਾਈ ਹੈ ਕਈ ਸਾਲ ਪਹਿਲਾਂ ਤੇ ਨਿਰੋਲ ਧਾਰਮਿਕ ਪਾਰਟੀ ਦੇ ਤੌਰ ਤੇ, ਸੁਸਾਇਟੀ ਦੇ ਤੌਰ ਤੇ ਅਸੀਂ ਇਹਨੂੰ ਦਲ ਬਣਾ ਕੇ ਤੇ ਰਾਜਨੀਤਿਕ ਇਲੈਕਸ਼ਨਾਂ ਵਿੱਚ ਨਾ ਹਿੱਸਾ ਲਵਾਂਗੇ ਤੇ ਨਾ ਲਿਆ ਅਜੇ ਤੱਕ। ਇਹਦੇ ਲਈ ਸਾਨੂੰ ਲੱਗਦਾ ਹੈ ਕਿ ਸਿੱਖ ਸੰਗਤ ਸਾਡੇ ਤੇ ਯਕੀਨ ਕਰੂਗੀ। ਅਸੀਂ ਲੰਬੇ ਸਮੇਂ ਤੋਂ ਮੈਂ ਸੰਗਤ ਦੀ ਨਿਗਾਹ ਦੇ ਵਿੱਚ ਹਾਂ। ਅਸੀਂ ਕਦੇ ਵੀ ਕੌਮ ਨਾਲ ਕੋਈ ਬੇਵਿਸ਼ਵਾਸੀ ਜਾਂ ਧਰੋਹ ਕਰਨ ਵਾਲਾ ਕੰਮ ਨਹੀਂ ਕੀਤਾ ਤੇ ਨਾ ਹੀ ਕਰਾਂਗੇ। ਇਸ ਕਰਕੇ ਅਸੀਂ ਸਾਰੇ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹ ਸਾਡੀ ਸਪੋਰਟ ਤੇ ਗਵਾਹ ਦੀ ਤਰ੍ਹਾਂ ਖੜੇ ਹੋ। ਜਿਹੜੇ ਲੋਕ ਲੁਟੇਰੇ ਤਬਕਾ ਜਿਹੜਾ ਆ ਕੇ ਸਾਡੇ ਗੁਰੂ ਘਰ ਨੂੰ ਜਿਹੜੀ ਨਿਰੋਲ ਸੱਚੀ ਸਰਕਾਰ ਗੁਰੂ ਨਾਨਕ ਦੀ, ਉਹਦੇ ਨਾਲ ਬੇਵਿਸ਼ਵਾਸੀ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇੱਕ ਪਰਿਵਾਰ ਜਿਹੜਾ ਸਾਲਾਂ ਤੋਂ, 30 ਸਾਲ ਤੋਂ ਲਗਾਤਾਰ ਅਕਾਲ ਤਖਤ ਸਾਹਿਬ ਦੀ ਬੇਅਦਬੀ ਕਰ ਰਿਹਾ, ਪੰਜ ਪਿਆਰਿਆਂ ਦੀ ਬੇਅਦਬੀ ਕਰ ਰਿਹਾ, ਜਥੇਦਾਰ ਅਕਾਲ ਤਖਤ ਦੀ ਬੇਅਦਬੀ ਹੋ ਰਹੀ। ਇਹ ਪੋਜੀਸ਼ਨਾਂ ਜਿਹੜੀਆਂ ਸਾਡੀਆਂ ਖਰਾਬ ਹੋ ਰਹੀਆਂ ਨੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਜੋ ਵਚਨ ਦੇ ਰਹੇ ਹਾਂ ਸੰਗਤ ਨੂੰ, ਉਹਨੂੰ ਪੂਰਾ ਕਰਾਂਗੇ। ਸਾਡਾ ਯਕੀਨ ਹੈ ਕਿ ਤੁਸੀਂ ਸਾਨੂੰ ਸਪੋਰਟ ਕਰੋਗੇ। ਉਹ ਦਿਓ ਜੇ।
ਸਿੰਘ ਸਾਹਿਬ, ਤੁਸੀਂ।